ਇਹੜੀਆਂ ਕੌਮਾਂ ਆਪਣੀ ਅਗਲੀ ਪੀੜ੍ਹੀ ਨੂੰ ਆਪਣੇ ਸ਼ਹੀਦਾਂ ਦੀ ਸ਼ਹਾਦਤ ਬਾਰੇ ਉਹਨਾਂ ਦੇ ਜੀਵਨ ਬਾਰੇ ਦੱਸਦੀਆਂ ਕੋਈ ਕੌਮਾਂ ਗੇਵਾਦੀਆਂ ਸਿੱਕ ਇਤਿਹਾਸ ਦੇਖ ਲਓ ਸ਼ਹਾਦਤਾਂ ਨਾਲ ਜੁੜਿਆ ਕੁਰਬਾਨੀਆਂ ਨਾਲ ਜੁੜਿਆ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ ਜਣ ਬਣਿਆ ਅੱਜ ਦੇਸ਼ ਦਾ आजादी दा दिवस सब मना रहे हैं आजादी ਦਵਾਈ ਕੀਨੇ ਕੀਨੇ ਕੁਰਬਾਨੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਕੀਨੇ ਸ਼ਹਾਦਤਾਂ ਦਿੱਤੀਆਂ ਸਭ ਤੋਂ ਵੱਧ ਨੁਕਸਾਨ ਕਿਦਾ ਹੋਇਆ ਦੇਸ਼ ਜਾਣ ਹੋਣ ਤੇ ਜੇ ਤੁਸੀਂ ਅੰਕੜੇ ਦੇਖੋ ਤੇ ਕੱਲੇ ਸਿੱਖਾਂ ਨਹੀਂ ਸੇਰਾ ਜਾਂਦਾ ਸਿੱਖ ਕੌਮ ਨੂੰ ਸੇਰਾ ਜਾਂਦਾ ਦੇਸ਼ ਨੂੰ ਆਜ਼ਾਦ ਕਰਾਉਂਦਾ ਤੁਸੀਂ ਦੇਖ ਲਓ ਮੈਂ ਇਤਿਹਾਸ ਦੀਆਂ ਕਿਤਾਬਾਂ ਪੜੀਆਂ ਮੈਂ ਇੰਟਰਨੈਟ ਤੇ ਦੇਖਿਆ ਹੈਰਾਨੀ ਜਨਕ ਚੀਜ਼ਾਂ ਸਾਹਮਣੇ ਆਈਆਂ ਅੰਗਰੇਜ਼ਾਂ ਨੇ ਹੀ ਲੜਾਈ ਅੰਗਰੇਜ਼ਾਂ ਨੂੰ ਦੇਸ਼ ਚੋਂ ਕੱਢਣ ਵਾਸਤੇ ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜੋ ਆਪਣੇ ਆਜ਼ਾਦੀ ਘੁਲਾੜੀਏ ਸਨ ਜਾਂ ਆਪਣੇ ਬਜ਼ੁਰਗ ਸਨ ਉਹਨਾਂ ਨੇ ਲੜਾਈਆਂ ਲੜੀਆਂ ਤੇ ਅੰਗਰੇਜ਼ਾਂ ਨੇ ਉਹਨਾਂ ਤੇ ਜ਼ੁਲਮ ਕੀਤੇ ਮੈਂ ਇਤਿਹਾਸ ਦੇਖ ਰਿਹਾ ਸੀ ਆਜ਼ਾਦੀ ਦੀ ਲੜਾਈ ਵਿੱਚ ਅੰਗਰੇਜ਼ਾਂ ਨੇ 121 ਆਪਣੇ ਫਰੀडम ਫਾਈਟਰ ਨੂੰ ਫਾਂਸੀ ਦਿੱਤੀ 121 ਲੋਕਾਂ ਨੂੰ ਫਾਂਸੀ ਦਿੱਤੀ ਤੇ ਉਹਨਾਂ 121 ਵਿੱਚੋਂ 93 ਸਿੱਖ ਸੀ ਪੂਰੇ ਦੇਸ਼ ਵਿੱਚ 121 ਲੋਕਾਂ ਨੂੰ ਫਾਂਸੀ ਅੰਗਰੇਜ਼ਾਂ ਨੇ ਦਿੱਤੀ ਤੇ 93 ਉਹਨਾਂ 'ਚੋਂ ਸਿੱਖ ਸੀ ਜਿਹੜੇ ਜੇਲ੍ਹਾਂ 'ਚ ਸਿੱਟੇ ਗਏ ਕਾਲਾ ਪਾਣੀ ਦੀਆਂ ਜੇਟਾਂ ਸਿੱਟੇ ਗਏ ਉਹਨਾਂ ਨੂੰ ਉਮਰ ਕੈਦੀ ਸਜ਼ਾ ਦਿੱਤੀ ਗਈ 2646 ਲੋਕ ਸੀ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ 2147 2646 ਚੋਂ ਤੁਹਾਡੇ ਸਿੱਖ ਭਰਾ ਸੀ ਜੱਲਿਆਂਵਾਲਾ ਬਾਗ 1300 ਲੋਕਾਂ ਨੂੰ ਸ਼ਹੀਦ ਕੀਤਾ ਗਿਆ 800 ਉਹਨਾਂ ਚੋਂ ਸਿੱਖ ਸੀ ਆਪਣੀ ਆਬਾਦੀ 1.5% ਹੈ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ 95% ਕਮਰ ਕੁਰਬਾਨੀਆਂ ਆਪਾਂ ਦਿੱਤੀਆਂ ਮੈਂ ਪਾਰਲੀਮੈਂਟ 'ਚ ਵੀ ਆ ਮੁੱਦਾ ਉਠਾਇਆ ਸੀ ਮੈਂ ਕਿਹਾ ਤੁਸੀਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹੋ ਪਰ ਜਿਹੜੀ ਕੌਮ ਨੇ ਦੇਸ਼ ਨੂੰ ਆਜ਼ਾਦ ਕਰਾਇਆ ਜਿਹੜੀ ਕੌਮ ਨੇ ਸ਼ਹਾਦਤਾਂ ਦੇ ਕੇ ਅੱਜ ਦੇਸ਼ ਨੂੰ ਆਜ਼ਾਦ ਕਰਾ ਕੇ ਨਹੀਂ ਤਰੱਕੀ ਲਿਆਂਦਾ ਉਹ ਕੌਮ ਸਿੱਖ ਕੌਮ ਹੈ ਤੇ ਤੁਸੀਂ ਉਹਨਾਂ ਨਾਲ ਕਿੰਨਾ ਵਿਤਕਰਾ ਕਰ ਰਹੇ ਹੋ ਆਪਣੀ ਕੌਮ ਹੈ ਜਿਹਦਾ ਕੋਈ ਸੂਬੇ ਦਾ ਕੋਈ ਕੈਪਟਲ ਹੈ ਨਹੀਂ ਥੋੜਾ ਦਰਿਆਵਾਂ ਦਾ ਪਾਣੀ ਖੋ ਕੇ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿੱਤਾ ਪੰਜਾਬੀ ਇਸ ਬੋਲਦੇ ਇਲਾਕੇ ਕਰ ਦਿੱਤੇ ਤੁਸੀਂ ਦੇਖ ਲਓ ਐਡੇ ਵੱਡੇ ਵੱਡੇ ਵਿਤਕਰੇ ਗਰਦਾਰ ਸਾਹਿਬ ਤੇ ਹਮਲੇ ਹੋਏ ਅਜ ਤੱਕ ਇਨਸਾਫ ਨਹੀਂ ਮਿਲਿਆ 84 ਦੇ ਕਤਲੇਆਮ ਕੀਤੇ ਗਏ پورے ਦੇਸ਼ ਵਿੱਚ ਆਪਣੇ ਭੈਣ ਭਰਾਵਾਂ ਨੂੰ ਇਨਸਾਫ ਨਹੀਂ ਮਿਲਣ ਦਿੱਤਾ ਤੇ ਹੁਣ ਸਭ ਤੋਂ ਵੱਡਾ ਹਮਲਾ ਕਰ ਦਿੱਤੇ ਇਹਨਾਂ ਨੇ ਤੁਹਾਡੇ ਗੁਰੂ ਘਰਾਂ ਤੇ ਵੀ ਕਾਬਜ ਹੋਣੇ ਸ਼ੁਰੂ ਹੋ ਗਏ ਖਾਲਸਾ ਜੀ ਕਿਦੋਂ ਜਾਗੋਂਗੇ ਕਿਦੋਂ ਜਾਗੋਂਗੇ ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਗੁਰੂ ਘਰ ਚ ਛੁੜਾਈ ਸੀ ਆਜ਼ਾਦ ਕਰਾਈ ਸੀ 103 ਸਾਲ ਪਹਿਲੇ ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ 103 ਸਾਲ ਪਹਿਲੇ ਉਦੋਂ ਆਪਣੇ ਬਜ਼ੁਰਗਾਂ ਨੇ ਦੇਖਿਆ ਕਿ ਸਾਨੂੰ ਇੱਕ ਸਿਆਸੀ ਪਾਰਟੀ ਚਾਹੀਦੀ ਹੈ ਜਿਹੜੀ ਆਪਣੀ ਫੌਜ ਬਣ ਕੇ ਢਾਲ ਬਣ ਕੇ ਆਪਣੀ ਕੌਮ ਦੀ ਲੜਾਈ ਲੜ ਸਕੇ ਤੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਅੱਜ 103 ਸਾਲ ਪੁਰਾਣੀ ਪਾਰਟੀ ਹੈ ਤੇ ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ ਕਈ ਇਹ ਜੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੌਧਰਾ ਕਰਕੇ ਗਨਮੈਨਾਂ ਕਰਕੇ ਚੇਰਮੈਨੀਆਂ ਕਰਕੇ ਵਿਕ ਗਏ ਆ ਤੇ ਉਹਨਾਂ ਦਾ ਨਿਸ਼ਾਨਾ ਆਪਣੀ ਕੌਮ ਨੂੰ ਕਮਜ਼ੋਰ ਕਰਨਾ ਤੇ ਹਮਲੇ ਦੇ ਖਿਲਾਫ ਲੜਨ ਦੀ ਬਜਾਏ ਆਪਣੇ ਦੁਸ਼ਮਣਾਂ ਦਾ ਸਾਥ ਦੇ ਰਿਹਾ ਹੈ ਆਪਾਂ ਬੜੀ ਮੁਸ਼ਕਲ ਨਾਲ ਗੁਰੂ ਘਰ ਆਜ਼ਾਦ ਕਰਾਏ ਅੰਗਰੇਜ਼ਾਂ ਨੇ ਉਹ ਗੁਰੂ ਘਰ ਛਡੋਣ ਦੀ ਕੋਸ਼ਿਸ਼ ਕੀਤੀ ਪਰ ਉਹ ਕਾਮਯਾਬ ਨਹੀਂ ਹੋਏ ਪਰ ਹੁਣ ਅੱਜਕੱਲ ਕੀ ਹੋ ਰਿਹਾ ਹੈ ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬੂਜ ਹੋਣਾ ਸ਼ੁਰੂ ਹੋ ਗਏ ਹੈ ਤੱਕ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤਖਸਾਬ ਹੈ ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਦੇਸ਼ 'ਚ ਦੁਨੀਆ 'ਚ ਲੋਕ ਉੱਥੇ ਮੱਥਾ ਟੇਕਣ ਜਾਂਦੇ ਆ ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਉਸ ਐਕਟ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਤੇ ਹੁਣ ਜਿਹੜਾ ਐਕਟ ਬਣਾਤਾ ਉਹਦੇ ਜੋ ਇਹਨਾਂ ਦੇ ਚਾਪਲੂ ਸੋਣਗੇ ਉਹਨਾਂ ਨੂੰ ਮੈਂਬਰ ਬਣਾਤਾ ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ ਕਿ ਆਪਾਂ ਚੁਣ ਕੇ ਆਪਣੇ ਨਮਾਇੰਦੇ ਭੇਜਦੇ ਆ ਉਹ ਪ੍ਰਥਾ ਤੋੜ ਦਿੱਤੀ ਹੈ ਤੇ ਆਪਣੇ ਚਾਹੇਤਿਆਂ ਨੂੰ ਉੱਤੇ ਕੰਟਰੋਲ ਕਰਾ ਦਿੱਤਾ ਓਵੇਂ ਓਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਵੀ ਅਕਾਲੀ ਦਲ ਨੇ ਮੋਰਚਾ ਲਾ ਕੇ ਥੋੜੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਉਥੇ ਗੁਰੂ ਘਰਾਂ ਨੂੰ ਦਿੱਲੀ ਆਜ਼ਾਦ ਕਰਾਇਆ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਕੋਟਾ ਰਾਈ ਇਲੈਕਸ਼ਨ ਹੁੰਦੇ ਸੀ ਪਰ ਅੱਜ ਆਰਐਸਐਸ ਨੇ ਕਬਜ਼ਾ ਕਰ ਲਿਆ